ਮੇਰੀ ਗੱਲ ਸੁਣ, ਤੂੰ ਉਹ ਗਵਾਂਢਣ ਨੂੰ ਸੂਟ ਦਵਾਇਆ?
ਆ ਸਾਹਮਣੇ ਵਾਲੀ ਨੂੰ?
ਹਾਂ।
ਹਾਂ, ਦਵਾਇਆ ਹੈ।
ਅੱਛਾ, ਤੂੰ ਉਹ ਗਵਾਂਢਣ ਨੂੰ ਸੂਟ ਦਵਾਵੇਂ?
ਨਾ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ, ਤੇਰੇ ਫਾਇਦੇ ਵਾਸਤੇ ਦਵਾਇਆ ਮੈਂ।
ਨਾ ਮੇਰਾ ਕੀ ਫਾਇਦਾ ਇਹਦੇ ਚ?
ਉਹੀ ਮਰਨ ਲੱਗ ਜਾਂਦੀ ਹੈ।
ਨਹੀਂ ਮਰਨ ਲੱਗ ਜਾਂਦੀ ਐ।
ਲਾਲ ਪੀਲੀ ਉਹੀ ਹੋ ਗਈ, ਗੱਲ ਤਾਂ ਸੁਣਦੀ ਨਹੀਂ ਪੂਰੀ। ਉਹ ਦੇਖ, ਮੇਰੀ ਗੱਲ ਸੁਣ, ਤੂੰ ਉਹ ਉੱਥੇ ਬਾਜ਼ਾਰ ਜਾਂਦੀ ਹੋ, ਇਕੱਠੀ ਹੋ ਜਾਂਦੀ ਹੋ।
ਹਾਂ, ਉਹ ਤਾਂ ਅਸੀਂ ਜਾਨੀ ਆ।
ਹਾਂ ਹਾਂ, ਤੇ ਦੇਖ, ਤੂੰ ਉਹਦੇ ਤੋਂ ਸੋਹਣੀ ਹੈ ਜ਼ਿਆਦਾ।
ਹਾਂ, ਉਹ ਤਾਂ ਮੈਂ ਹੈਗੀ ਆ।
ਉਹ ਮੈਂ ਇਹ ਚਾਹੁੰਦਾ ਸੀ ਵੀ ਉਹ ਤੇਰੇ ਤੋਂ ਸੋਹਣੀ ਲੱਗੇ।
ਅੱਛਾ, ਉਹ ਫੇਰ ਮੇਰੇ ਤੋਂ ਸੋਹਣੀ ਲੱਗੇ? ਉਹ ਫੇਰ ਮੇਰੇ ਤੋਂ ਸੋਹਣੀ ਲੱਗੇ।
ਹੈਂ? ਗੱਲ ਸੁਣਦੀ ਨਹੀਂ ਪੂਰੀ, ਗੱਲ ਤਾਂ ਸੁਣ। ਜਦੋਂ ਵਧੀਆ ਸੂਟ ਪਾ ਕੇ ਉਹ ਤੈਥੋਂ ਸੋਹਣੀ ਲੱਗੂਗੀ।
ਮੈਥੋਂ ਸੋਹਣੀ ਕਿਵੇਂ ਲੱਗੂਗੀ ਉਹ?
ਉਹ ਮੇਰੇ ਸਹੁਰੇ ਦੀ, ਜੇ ਤੂੰ ਸੋਹਣੀ ਲੱਗੀ ਤਾਂ ਤੈਨੂੰ ਲੋਕਾਂ ਦੀ ਨਜ਼ਰ ਲੱਗ ਜਾਂਦੀ ਹੈ, ਫਿਰ ਤੂੰ ਬਿਮਾਰ ਹੋ ਜਾਂਦੀ ਹੈ।
ਹਾਂ, ਤਾਂ ਠੀਕ ਕੀਤਾ ਤੂੰ, ਨਜ਼ਰ ਤਾਂ ਲੱਗ ਜਾਂਦੀ ਹੈ ਮੈਨੂੰ।
ਤੂੰ ਹੀ ਮਰਨ ਲੱਗ ਜਾਂਦੀ ਹੈ।
ਚੱਲ ਕੋਈ ਨਹੀਂ, ਕੋਈ ਨੀ।